ਪੰਜ pani news ਤੇ ਤੁਹਾਡਾ ਸਵਾਗਤ ਹੈ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਤੇ ਆਪਾਂ ਪੁਰਾਣੇ ਬਜ਼ੁਰਗਾਂ ਦੀਆਂ, ਜਿਹੜੇ ਪਾਕਿਸਤਾਨ ਦੇ ਵਿੱਚੋਂ ਆਏ ਆ, ਉਹਨਾਂ ਦੀਆਂ ਇੰਟਰਵਿਊਆਂ ਕਰ ਰਹੇ ਹਾਂ, ਤੇ ਇਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਹਾਂ ਪਿੰਡ ਭਗਵਾਨਪੁਰਾ ਦੇ ਵਿੱਚ। ਸਰਦਾਰ ਹਾਕਮ ਸਿੰਘ ਜੀ, ਸਰਪੰਚ ਪਿੰਡ ਭਗਵਾਨਪੁਰਾ, ਇਹ ਵੀ ਪਾਕਿਸਤਾਨ ਦੇ ਵਿੱਚੋਂ ਆਏ ਆ ਤੇ ਇਹਨਾਂ ਨਾਲ ਆਪਾਂ ਕਰਨੀ ਆ ਕੁਝ ਗੱਲਾਂ ਬਾਤਾਂ ਤੇ ਪੁੱਛਣੇ ਆ ਉਧਰਲੇ ਹਾਲਾਤ ਵੀ ਜਿਹੜੀ ਅੱਜ ਆਜ਼ਾਦੀ ਮਨਾਈ ਜਾ ਰਹੀ ਹੈ ਵੀ ਉਹ ਵਾਕਈ ਉਹ ਆਜ਼ਾਦੀ ਸੀ ਕਿ ਉਹ ਬਰਬਾਦੀ ਸੀ। ਪੰਦਰਾਂ ਅਗਸਤ ਨੂੰ ਝੰਡੇ ਝੁਲਾਏ ਰ- ਜਾ ਰਹੇ ਆ, ਜਸ਼ਨ ਮਨਾਏ ਜਾ ਰ- ਜਾਂਦੇ ਆ ਤੇ ਭੰਗੜੇ ਪਾਏ ਜਾਂਦੇ ਆ ਤੇ ਲੀਡਰ ਝੰਡੇ ਝੁਲਾਉਂਦੇ ਆ, ਪਰ ਇਹਨਾਂ ਵਾਸਤੇ ਵਾਕਈ ਉਹ ਆਜ਼ਾਦੀ ਸੀ ਜਿਹੜੇ ਭਰੇ ਭਗੋਨੇ ਘਰ ਉੱਥੋਂ ਛੱਡ ਕੇ ਆਏ ਆ ਤੇ ਆਪਣੇ ਪਰਿਵਾਰ ਦੇ ਜੀ ਜਿਹੜੇ ਉਧਰ ਮਰਵਾ ਕੇ ਖਤਮ ਕਰਾ ਕੇ ਆਏ ਆ? ਇਹਨਾਂ ਨਾਲ ਆਪਾਂ ਗੱਲਬਾਤ ਕਰਨੀ ਹੈ। ਬਾਪੂ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ।
ਬਾਪੂ ਜੀ, ਉੱਥੇ ਜਦੋਂ ਤੁਸੀਂ ਪਾਕਿਸਤਾਨ ਦੇ ਵਿੱਚ ਰਹਿੰਦੇ ਸੀ ਤੇ ਤੁਹਾਡਾ ਉਦੋਂ ਪਿੰਡ ਕਿਹੜਾ ਸੀ?
ਹਾਂਜੀ। ਪਿੰਡ ਸੀ ਸਾਡਾ ਅਸਲ ਤਾਂ ਬਘਿਆਣਾ ਸੀ।
ਬਘਿਆਣਾ ਜੀ?
ਹਾਂ।
ਹਾਂਜੀ।
ਬਘਿਆਣੇ ਦੇ ਫਿਰ ਕਾਵੇਂ ਬਣ ਗਏ।
ਅੱਛਾ।
ਕਾਵਿਆਂ ਤੋਂ ਫਿਰ ਅਸੀਂ ਝਲਾਰਾਂ ਦੇ ਚਲੇ ਗਏ।
ਅੱਛਾ।
ਹਮ, ਨਹਿਰ ਤੋਂ ਪਾਣੀ ਚੁੱਕ ਕੇ ਲਾਉਣਾ ਪੈਂਦਾ ਸੀ।
ਅੱਛਾ।
ਨਹਿਰ ਖਾਟਵੀਂ ਸੀ ਤੇ ਪਾਣੀ ਉਤਾਂ ਲਾਉਣਾ ਪੈਂਦਾ ਸੀ, ਝਲਾਰ ਲੱਗੇ।
ਹੂੰ। ਅੱਛਾ ਅੱਛਾ, ਝਲਾਰ ਲੱਗੇ ਸੀ।
ਹਾਂ।
ਅੱਛਾ, ਤੇ ਫਿਰ ਜਦੋਂ ਰੌਲਾ ਪਿਆ ਉੱਨੀ ਸੌ ਸੰਤਾਲੀ ਦੇ ਵਿੱਚ, ਤੇ ਤੁਹਾਨੂੰ ਫਿਰ ਕੀ ਪਤਾ ਲੱਗਿਆ ਵੀ ਹੁਣ ਰੌਲਾ ਪੈ ਗਿਆ ਤੇ ਆਪਾਂ ਨਿਕਲ ਜਾਈਏ?
ਹਾਂਜੀ, ਪਤਾ ਇਹ ਲੱਗਿਆ ਵੀ ਜਦੋਂ ਵੰਡ ਹੋਈ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ,
ਹਾਂਜੀ। ਹਾਂਜੀ।
ਉਦੋਂ ਪਾਕ ਲਾਹੌਰ ਜਿਹੜਾ ਸੀ ਉਹ ਆ ਗਿਆ
ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਨੂੰ।
ਹਾਂਜੀ।
ਤੇ ਮਾਸਟਰ ਤਾਰਾ ਸਿੰਘ ਨੇ ਉਹਨੇ ਝੰਡਾ ਹੀ ਲਾਇਆ। ਝੰਡਾ ਵੀ ਉਦੋਂ ਵਾਂਸ ਵੂਸ ਦੇ ਲੱਕੜਾਂ ਨਾਲ ਚੜਾਇਆ ਤੇ ਉਹਨੇ ਵੱਢ ਦਿੱਤਾ।
ਅੱਛਾ। ਅੱਛਾ।
ਉੱਥੋਂ ਕਟਾ ਵੱਢੀ ਸ਼ੁਰੂ ਹੋਈ।
ਅੱਛਾ, ਵੱਢ ਕਿਹਨੇ ਦਿੱਤਾ ਜੀ?
ਮਾ- ਮਾਸਟਰ ਤਾਰਾ ਸਿੰਘ ਨੇ, ਜਿਨ੍ਹਾਂ ਦੀ ਕਾਲੀ ਪੱਤਰਕਾ ਹੈ।
ਅੱਛਾ ਅੱਛਾ ਅੱਛਾ, ਮਾਸਟਰ ਤਾਰਾ ਸਿੰਘ ਨੇ।
ਹਾਂ।
ਹਾਂ, ਉਦੋਂ ਪ੍ਰਧਾਨ ਹੁੰਦੇ ਸੀ ਉਹ ਸ਼੍ਰੋਮਣੀ।
ਹਾਂ, ਉਹਨੇ ਉਹਨੇ ਵੱਢ ਦਿੱਤਾ।
ਅੱਛਾ।
ਉਹਨੇ ਵੱਢ ਦਿੱਤਾ, ਫਿਰ ਕਟਾ ਵੱਢੀ ਸ਼ੁਰੂ ਹੋਈ।
ਅੱਛਾ, ਫਿਰ
ਲਾਹੌਰ ਲਾਹੌਰ ਪਹਿਲਾਂ ਅੱਗਾਂ ਲੱਗੀਆਂ।
ਪਹਿਲਾਂ ਲਾਹੌਰ ਅੱਗਾਂ ਲੱਗੀਆਂ।
ਹਾਂ। ਫਿਰ ਫਿਰ ਪਿੰਡਾਂ 'ਚ ਸ਼ੁਰੂ ਹੋ ਗਿਆ ਕੰਮ।
ਤੇ ਬਾਪੂ ਜੀ, ਤੁਹਾਨੂੰ ਸ਼ਹਿਰ ਕਿਹੜਾ ਲੱਗਦਾ ਸੀ?
ਸ਼ਹਿਰ ਲੱਗਦਾ ਸੀ ਸਾਨੂੰ ਕੋਟ ਰਾਧਾ ਕ੍ਰਿਸ਼ਨ ਸਟੇਸ਼ਨ ਸੀ।
ਅੱਛਾ।
ਤੇ ਕੱਚੀ ਕੋਠੀ ਵੀ ਵੱਜਦੀ ਸੀ।
ਅੱਛਾ।
ਉਹ ਲੱਗਦੀ ਸਾਨੂੰ।
ਅੱਛਾ।
ਪੱਤੋ ਤੋਂ ਗੱਡੀ ਚੱਲਦੀ ਸੀ, ਰਾਹ 'ਚ ਭਾਈ ਫੇਰੂ ਆਉਂਦਾ ਸੀ।
ਅੱਛਾ।
ਤੇ ਭਾਈ ਫੇਰੂ ਤੋਂ ਅਗਾਂਹ ਉਹ ਰਾਜ ਕੋਟ ਰਾਧਾ ਕ੍ਰਿਸ਼ਨ ਆਇਆ।
ਤੇ ਜ਼ਿਲ੍ਹਾ ਕਿਹੜਾ ਲੱਗਦਾ ਸੀ?
ਜ਼ਿਲ੍ਹਾ ਲਾਹੌਰ ਜੀ।
ਜ਼ਿਲ੍ਹਾ ਲਾਹੌਰ ਲੱਗਦਾ ਸੀ।
ਹਾਂਜੀ।
ਤੇ ਉੱਥੇ ਮਤਲਬ ਬਾਪੂ ਜੀ ਤੁਹਾਡੇ ਕੋਲੇ ਜਿਹੜੀ ਜ਼ਮੀਨ ਸੀ, ਤੇ ਕਿੰਨੀ ਜ਼ਮੀਨ ਸੀ ਤੇ ਫਿਰ ਇੱਥੇ ਆ ਕੇ ਉਨੀ ਮਿਲ ਗਈ ਬਰਾਬਰ?
ਹਾਂਜੀ, ਜ਼ਮੀਨ ਦੇ ਜਿਹੜੀ ਸੀ ਨਾ, ਉਨੀ ਨਹੀਂ ਮਿਲੀ।
ਹਾਂਜੀ। ਅੱਛਾ।
ਉਹਦਾ ਮੁੱਲ ਪਿਆ ਅਠਿਆਨੀ।
ਅੱਛਾ।
ਇਸ ਵੱਲ ਇਸ ਜ਼ਮੀਨ ਦਾ ਪਿਆ- ਮੁੱਲ ਪਿਆ ਰੁਪਈਆ।
ਰੁਪਈਆ, ਮਤਲਬ ਅੱਧੀ ਮਿਲੀ।
ਅੱਧੀ ਅੱਧੀ ਤੋਂ ਵੀ ਘੱਟ ਮਿਲੀ।
ਅੱਧੀ ਤੋਂ ਵੀ ਘੱਟ ਮਿਲੀ।
ਲੋਕਾਂ ਨੇ ਮਾਮਲਾ ਤਾਰਨ ਦੇ ਮਾਰੇ
ਹੂੰ।
ਬੰਜਰ ਲਿਖਾਈ ਸੀ।
ਅੱਛਾ।
ਉਹਦਾ ਮਿਲਿਆ ਨਹੀਂ ਕੁਛ।
ਅੱਛਾ।
ਤੇ ਬਾਕੀ ਰਹੀ ਗੱਲ ਵੀ ਕਿਸੇ ਭਾਵੇਂ ਕਿੰਨੇ ਹੀ ਸੀ ਕਿਸੇ ਵੀ, ਸਾਢੇ ਤਿੰਨ ਸੌ ਕਮਾ ਤੋਂ ਵੱਧ ਨਹੀਂ ਮਿਲੀ ਕਿਸੇ ਨੂੰ, ਭਾਵੇਂ ਗਿਆਰਾਂ ਕਮਾ ਸੀ।
ਹੂੰ। ਹੂੰ। ਅੱਛਾ। ਅੱਛਾ। ਅੱਛਾ, ਫੇਰ ਤੁਸੀਂ ਉੱਥੋਂ ਨਿਕਲੇ ਕਿਵੇਂ ਬਚ ਕੇ ਉੱਥੋਂ?
ਨਿਕਲੇ ਅਸੀਂ, ਸਾਡੇ ਤੋਂ ਪਹਿਲਾਂ ਇੱਕ ਜਥਾ ਮਾਰਿਆ ਗਿਆ ਸੀ।
ਅੱਛਾ।
ਜਦੋਂ ਅਸੀਂ ਉਸ ਨਹਿਰੇ ਨਹਿਰ ਲੜ ਲੱਗੇ ਆਉਣਾ ਸੀ,
ਹਾਂ।
ਤੇ ਕੱਚੀ ਕੋਠੀ ਤੋਂ ਅਗਾਂਹ ਉਹ ਰਾਏ ਜੰਗ ਵਾਲੀ ਨਹਿਰ ਪੈ ਪੈ ਗਏ।
ਅੱਛਾ।
ਤੇ ਉਹਦੇ ਤੇ ਜਦੋਂ ਆਏ ਨਾ, ਤੇ ਰਸਤੇ ਦੇ ਵਿੱਚ ਮਿਲਟਰੀ ਮੁਸਲਮਾਨਾਂ ਦੀ ਖੜੀ ਸੀ।
ਹੂੰ। ਅੱਛਾ।
ਉਹ ਜਿੱਧਰ ਉਹ ਗ- ਗ- ਗੱਡੇ ਗੁੱਡੇ ਫਸੇ ਪਏ ਸੀ, ਮਾਰੇ ਸੀ ਲੋਕ,
ਹੂੰ।
ਤੇ ਉਧਰ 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 ਟਪਾਉਂਦੇ ਸੀ।
ਅੱਛਾ।
ਉਧਰ ਕੁਦਰਤੀ ਗੋਰਖਾ ਕੇ ਚਲਾ ਗਿਆ।
ਅੱਛਾ।
ਇੱਕ ਸਿਰਫ।
ਅੱਛਾ, ਤੇ ਫੇਰ?
ਉਹਦਾ ਉਹ ਆਂਹਦਾ ਵੀ ਇੱਧਰ ਹੀ ਗੁਜ਼ਰੇਗੇ ਇਸ ਇਸ ਪਰੜੀ, ਉਧਰ ਨਹੀਂ ਜਾਏਗੇ।
ਅੱਛਾ। ਹੂੰ। ਹੂੰ। ਅੱਛਾ।
ਉਹਦੇ
ਫੇਰ ਜਦੋਂ ਤੁਸੀਂ ਉੱਥੋਂ ਨਿਕਲੇ?
ਉਹ ਆਂਹਦਾ ਇੱਧਰ ਹੀ ਗੁਜ਼ਰੇਗੇ।
ਅੱਛਾ।
ਉਹਨੇ ਦਿੱਤਾ ਮਸ਼ੀਨੀ ਨੂੰ ਗੇੜਾ ਤੇ ਪੁਲ ਨਾਲ ਬਹਿ ਗਿਆ।
ਅੱਛਾ।
ਉਹ ਸਾਡੇ ਬੰਦਿਆਂ ਨੇ ਵੀ ਕਿਉਂ ਮਰਾਉਣਾ ਹੈ?
ਹੂੰ।
ਉਹਦਾ ਪਹਿਲੇ ਹਮ ਮਰੇਗਾ, ਤੁਮ ਪਿੱਛੇ ਮਰੋਗੇ।
ਅੱਛਾ। ਅੱਛਾ।
ਔਰ ਬਾਗ ਦੀਦਾ ਸੀ, ਬਾਗ ਦੇ ਛੇ ਸੱਤ ਕਿੱਲਿਆਂ ਦੇ, ਉਹਦੇ ਹੋਰ ਵੀ ਮਿਲਟਰੀ ਬੈਠੀ ਸੀ।
ਹੂੰ। ਹੂੰ। ਅੱਛਾ।
ਉਹਦਾ ਫਿਰ ਆਏ ਦਸ ਰੁਪਏ ਗੱਡਾ ਦੇ ਜਾਓ ਤੇ ਲੰਘ ਜਾਓ ਇਸੇ ਪਰੜੀ।
ਹਾਂ। ਹਾਂ।
ਫਿਰ ਅਸੀਂ ਉਸੇ ਪਰੜੀ ਆਏ।
ਅੱਛਾ।
ਤੇ ਸਾਡੇ ਚੋਂ ਇੱਕ ਮਰਿਆ ਸੀ ਬੰਦਾ, ਉਹ ਵੀ ਆਪਦੀ ਆਈ ਨਾਲ ਸਮਝ ਲਓ, ਕਿਵੇਂ ਸਮਝ ਲਓ।
ਹੂੰ। ਹੂੰ।
ਤੇ ਚਾਚਾ ਬਾਪੂ ਲੱਦਾ ਸੀ।
ਹੂੰ।
ਤੇ ਇੱਕ ਸੋਹਣ ਸੀ, ਦੋ ਮਰੇ ਸੀ।
ਹੂੰ। ਦੋ ਮਰੇ ਸੀ।
ਹਾਂ, ਨਹੀਂ ਨਹੀਂ ਮਰਿਆ ਨਹੀਂ ਕੋਈ।
ਤੇ ਮੁਸਲਮਾਨਾਂ ਮੁਸਲਮਾਨ ਤੁਹਾਨੂੰ ਮਾਰਨ ਨਹੀਂ ਪਏ?
ਨਾ, ਮਾਰ ਮਾਰ ਨਹੀਂ ਪਿਆ ਕੋਈ।
ਅੱਛਾ।
ਲਾਸ਼ਾਂ ਪਈਆਂ ਸੀ।
ਹਾਂ।
ਜੇ ਕੋਈ ਪਸ਼ੂ ਇੱਧਰ ਉੱਧਰ ਹੋ ਜਾਂਦਾ ਸੀ ਤੇ ਮੋੜ ਕੇ ਲਾਸ਼ਾਂ ਦੇ ਉੱਤੋਂ ਲਿਆਉਣਾ ਪੈਂਦਾ ਸੀ।
ਹੂੰ। ਉੱਤੋਂ ਲਿਆਉਣਾ ਪੈਂਦਾ ਸੀ।
ਹਾਂ, ਲਾਸ਼ਾਂ ਤਾਂ ਲੰਘ ਗਏ, ਮੋੜਦਾ ਰਿਹਾ, ਪਸ਼ੂ ਮੋੜਦਾ ਰਿਹਾ।
ਤੁਸੀਂ ਆਪ ਵੇਖੀਆਂ ਲਾਸ਼ਾਂ? ਅੱਛਾ। ਅੱਛਾ।
ਮੈਂ ਚੌਦਾਂ ਸਾਲ ਦਾ ਸੀ।
ਅੱਛਾ, ਚੌਦਾਂ ਸਾਲ ਦਾ ਸੀ।
ਹਾਂ
ਅੱਛਾ, ਤੁਸੀਂ ਆਪ ਮੋੜਦੇ ਰਹੇ ਆ ਲਾਸ਼ਾਂ ਤੁਸੀਂ ਪਸ਼ੂ।
ਹਾਂ ਹਾਂ।
ਅੱਛਾ, ਤੇ ਫੇਰ ਜਿਹੜਾ ਉੱਥੋਂ ਕੋਈ ਸਮਾਨ ਸਮੂਨ ਵੀ ਚੱਕ ਕੇ ਲਿਆਂਦਾ ਹੋਣਾ ਗੱਡਿਆਂ ਗੁੱਡਿਆਂ?
ਸਮਾਨ ਅਸੀਂ ਇੱਕ ਇੱਕ ਮੈਂ ਇੱਕ ਇੱਕ ਗੱਡਾ, ਜੇ ਕਿਸੇ ਕੋਲ ਘੋੜੀ ਤਾਂ ਘੋੜੀ, ਹੋਰ ਨਹੀਂ ਕੁਝ।
ਹੂੰ। ਅੱਛਾ। ਹੂੰ। ਫੇਰ ਭਰੇ ਭਗੁੰਨੇ ਘਰ ਤੁਹਾਡੇ ਜਿਹੜੇ ਸੀ ਉਵੇਂ ਹੀ ਛੱਡੇ?
ਹਾਂ ਹਾਂ, ਉਹ ਉਵੇਂ ਛੱਡਿਆ।
ਕੁਛ ਨਹੀਂ ਚੱਕ ਸਕੇ?
ਉਹ ਜਿਹੜੇ ਕੋਈ ਮੁਸਲਮਾਨ ਉੱਥੇ ਰਹਿੰਦੇ ਸੀ, ਸਾਡੇ ਕੋਲ ਤਾਂ ਦੋ ਮੁਸਲਮਾਨ ਸੀ, ਮੰਨਾ ਤੇ ਮੁਹੰਮਦ,
ਹੂੰ। ਹੂੰ। ਹਾਂ।
ਤੇ ਉਹ ਨਹੀਂ ਕੋਈ ਸਾਡੇ ਕੋਲੇ।
ਅੱਛਾ, ਬਈ ਤੁਹਾਡੇ ਪਿੰਡ 'ਚ ਦੋ ਹੀ ਮੁਸਲਮਾਨ ਰਹਿੰਦੇ ਸੀ?
ਸਰਕਾਰੀ ਸੀ ਛੇ ਸਾਂ ਉੱਤੇ ਚਲਾਰ ਦੇ,
ਅੱਛਾ।
ਛੇ ਘਰ ਸਾਂ ਚਲਾਰ ਦੇ।
ਝਲਾਰ ਤੇ ਛੇ ਘਰ ਸੀ ਤੁਸੀਂ।
ਹਾਂ
ਅੱਛਾ, ਦੋ ਮੁਸਲਮਾਨ ਸੀ ਉੱਥੇ।
ਹਾਂ, ਦੋ।
ਅੱਛਾ, ਤੇ ਫਿਰ ਜਦੋਂ ਤੁਸੀਂ ਉੱਥੋਂ ਮਤਲਬ ਨਿਕਲ ਪਏ ਨਿਕਲ ਪਏ ਉ- ਇੱਕ ਵਾਰੀ ਉੱਥੋਂ, ਤੇ ਫਿਰ ਰਸਤੇ ਦੇ ਵਿੱਚ ਜਦੋਂ ਤੁਸੀਂ ਆਏ ਵੀ ਕਿਵੇਂ ਤੁਸੀਂ ਆਏ, ਕਿਵੇਂ ਉੱਥੋਂ ਮੀਂਹ ਪੈਂਦਾ ਸੀ ਬੜਾ ਤੇ ਬੜਾ ਉੱਥੇ ਮੁਸ਼ਕਲ ਸੀ ਆਦੇ।
ਸੱਤ ਪੋਹ ਨੂੰ ਅਸੀਂ ਸੱਤ ਭਾਦਰੋਂ ਨੂੰ ਨਿਕਲਿਆ ਸੀ, ਸੱਤ ਭਾਦਰੋਂ ਨੂੰ।
ਅੱਛਾ। ਹੂੰ।
ਤੇ ਇੱਕ ਰਾਤ ਲੱਗੀ ਸਾਨੂੰ ਰਾਹ 'ਚ ਤੇ ਖੇਮਕਰਨ ਆ ਗਏ।
ਹੂੰ। ਹੂੰ।
ਖੇਮਕਰਨ ਤੋਂ ਫਿਰ ਪਿਛਾਂਹ ਨੂੰ ਅੰਮ੍ਰਿਤਸਰ ਨੂੰ, ਅਲਗੋਂ ਕੋਠੀ ਆਈ ਇੱਕ,
ਹੂੰ। ਹੂੰ।
ਉੱਥੋਂ ਤਰਨ ਤਾਰਨ ਆਇਆ, ਤਰਨ ਤਾਰਨ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਫਿਰ ਲ- ਜਲੰਧਰ ਨੂੰ।
ਹੂੰ। ਹੂੰ। ਅੱਛਾ।
ਰਾਹ 'ਚ ਚੜਾਅ ਵੀ ਆਇਆ, ਪਾਣੀ ਪਾਣੀ।
ਅੱਛਾ। ਹਾਂ।
ਅਸੀਂ ਤਾਂ ਲੰਘ ਗਏ, ਮੁਸਲਮਾਨਾਂ ਦਾ ਰੁੜ ਗਿਆ ਸੀ ਕਾਫਲਾ, ਉਹ ਦਰਿਆ ਲੰਘਣਾ ਸੀ।
ਹਾਂ। ਅੱਛਾ। ਅੱਛਾ। ਅੱਛਾ, ਫਿਰ ਤੁਸੀਂ ਉੱਥੇ ਵਾਪਸ ਵੀ ਜਾ ਕੇ ਆਏ ਆ ਕਿਸੇ ਜਥੇ ਨਾਲ ਜਾਂ ਵੈਸੇ?
ਤੇ ਇਹ ਵਾਪਸ ਨਹੀਂ, ਜਿ- ਜਿੱਥੋਂ ਜਿ- ਕੁੱਟ ਖਾ ਕੇ ਆਈਏ ਨਾ, ਉੱਥੇ ਵਾਪਸ ਨਹੀਂ ਜਾਈਦਾ।
ਕਈ ਵਾਰੀ ਮੋਹ ਹੁੰਦਾ ਆਪਦੇ ਘਰ ਦਾ ਵੀ ਵੇਖ ਕੇ ਆਈਏ।
ਨਾ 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 ਨਾ, ਮੋਹ ਤੇ ਕਾਹਦਾ
ਅੱਛਾ। ਅੱਛਾ, ਤੇ ਤੁਸੀਂ ਵਾਪਸ ਗਏ ਹੀ ਨਹੀਂ ਮੁੜ ਕੇ?
ਨਾ।
ਅੱਛਾ, ਵੀ ਤੁਹਾਡੇ ਜਿਹੜੇ ਕੋਈ ਭਰਾ ਜਾਂ ਪਿਓ ਦਾਦੇ ਜਾਂ ਕੋਈ ਹੋਰ ਵੀ ਗਿਆ ਹੋਣਾ ਕਿ ਨਹੀਂ ਗਿਆ ਕੋਈ ਉੱਧਰ?
ਪਿਓ ਦਾਦਾ ਨਹੀਂ ਗਿਆ ਕੋਈ।
ਅੱਛਾ, ਕੋਈ ਵੀ ਨਹੀਂ ਉਧਰ ਗਏ।
ਨਾ।
ਅੱਛਾ, ਫਿਰ ਇੱਥੇ ਆ ਕੇ ਤੁਸੀਂ ਪਹਿਲਾਂ ਸਭ ਤੋਂ ਕਿੱਥੇ ਰਹੇ?
ਅਸੀਂ ਇੱਥੇ ਥਾਣੇਦਾਰ ਲੱਗਿਆ ਹੁੰਦਾ ਸੀ ਸਾਡਾ।
ਕਿੱਥੇ?
ਐਸ ਐਸ ਪੀ ਜਿਹੜਾ ਰਿਟਾਇਰ ਹੋਇਆ।
ਅੱਛਾ।
ਆ ਡੀਐਸਪੀ।
ਹਾਂ।
ਆ ਸਰਾਵਾਂ ਵਾਲਾ।
ਅੱਛਾ।
ਇਹ ਮਲੋਟ ਲੱਗਿਆ ਹੁੰਦਾ ਸੀ।
ਅੱਛਾ।
ਇਹਨੇ ਬੰਦਿਆਂ ਨੂੰ ਆਖਿਆ ਵੀ ਤੁਸੀਂ ਇੱਧਰ ਆ ਜਾਓ, ਜ਼ਮੀਨਾਂ ਚੰਗੀਆਂ।
ਅੱਛਾ। ਅੱਛਾ।
ਅਸੀਂ ਜਿਉਂ ਚੱਲੇ
ਹੂੰ।
ਤੇ ਦੋ ਮਹੀਨੇ ਰਾਹ 'ਚ ਹੀ ਲੱਗੇ।
ਅੱਛਾ।
ਲੱਗ ਗਏ ਸਾਨੂੰ।
ਅੱਛਾ।
ਇੱਥੇ ਅਸੀਂ ਕੱਤੇ ਚੜ੍ਹ ਗਏ ਸੀ ਜਦੋਂ ਆਏ।
ਅੱਛਾ।
ਹੁਣ ਦੋ ਮਹੀਨੇ ਦਾ ਹਿਸਾਬ ਲਾ ਲਓ ਤੁਸੀਂ, ਹੋ ਗਏ।
ਹਾਂ ਹਾਂ ਹਾਂ।
ਬਲੋਚ ਕੇਰਾ ਮੱਲਿਆ ਸੀ ਸਾਡੇ ਲਈ ਉਹਨੇ।
ਅੱਛਾ।
ਤੇ ਇੱਕ ਆਹ ਪਿੰਡ ਮੱਲਿਆ ਸੀ।
ਅੱਛਾ।
ਬਲੋਚ ਕੇਰੇ ਆਉਂਦਿਆਂ ਨੂੰ ਕੰਬੋਜ ਵੜ ਗਏ ਆ ਮੁੰਡੇ ਸੀ ਜਿਹੜੇ।
ਹੂੰ।
ਉਧਰ ਗੌਰਮੈਂਟ ਨੇ ਐਲਾਨ ਕਰਤਾ
ਹਾਂ।
ਵੀ ਜਿੱਥੇ ਕੋਈ ਬਹਿ ਗਿਆ ਉਹਨੂੰ ਨਹੀਂ ਉਠਾਉਣਾ।
ਅੱਛਾ।
ਜਿਹੜਾ ਨਹੀਂ ਬੈਠਾ ਜੇ ਕਿਸੇ ਪਿੰਡ 'ਚ, ਹੋਰ ਪਿੰਡ ਲੱਭੇ।
ਹੂੰ। ਹੂੰ।
ਫਿਰ ਉਹ ਥਾਣੇਦਾਰ ਜਿਹੜਾ ਸੀ, ਉਹ ਆਂਹਦਾ ਮੈਂ ਇੱਥੇ ਇੱਕ ਪਿੰਡ ਲੰਮਿਆ
ਹੂੰ। ਹੂੰ।
ਮੱਲਿਆ ਤੇ ਤੁਸੀਂ ਉੱਥੇ ਆ ਜਾਓ।
ਹੂੰ। ਹੂੰ।
ਉੱਥੇ ਅਸੀਂ ਸਾਰੇ ਜਿਹੜੇ ਵਣ ਵਾਲੇ ਆ ਉਹ ਵੀ ਆ ਗਏ।
ਹੂੰ।
ਅਸੀਂ ਸਾਰੇ ਆ ਗਏ, ਇੱਥੇ ਆ ਗਏ।
ਹਾਂ।
ਇੱਥੇ ਅਸੀਂ ਪੰਜ ਛੇ ਘਰ ਰਹਿ ਗਏ।
ਅੱਛਾ।
ਤੇ ਬਾਕੀ ਕੋਈ ਲੁਧਿਆਣੇ ਚਲੇ ਗਏ, ਧਿਆੜੇ 'ਚ, ਧਿਆੜੇ ਧਿਆੜਾ ਲੁਧਿਆਣੇ 'ਚ, ਕਿਸ਼ਨਪੁਰੇ ਕੋਲ।
ਹੂੰ। ਹੂੰ। ਹੂੰ।
ਤੇ ਕੁਛ ਆਪਣਾ ਚਲੇ ਗਏ ਬਹਿ ਗੁਜਰਾਂ।
ਅੱਛਾ।
ਬਹਿ ਗੁਜਰਾਂ ਜੀਰੇ 'ਚ ਨੇ।
ਅੱਛਾ।
ਬਸ ਫਿਰ ਇੱਥੇ ਹੀ ਰਹੇ ਹਾਂ।
ਫਿਰ ਜ਼ਮੀਨ ਦੀ ਆਉਣ ਸਾਰ ਤੁਹਾਨੂੰ ਅਲਾਟਮੈਂਟ ਹੋਊਗੀ ਕਿ ਕ- ਪਹਿਲਾਂ
ਅਲਾਟਮੈਂਟ ਦਸ ਦਸ ਵਿਘੇ ਵਿਘੇ ਸੀ ਉਹ।
ਕੱਚੀ ਦੇਤੀ ਤੁਹਾਨੂੰ?
ਹਾਂ।
ਅੱਛਾ।
ਕੱਚੀ ਦੇਤੀ ਸਾਰਿਆਂ ਨੂੰ।
ਅੱਛਾ।
ਜਿਨ੍ਹਾਂ ਦੀ ਨਹੀਂ ਸੀ ਉਹਨਾਂ ਨੂੰ ਵੀ ਦੇਤੀ।
ਅੱਛਾ।
ਤੇ ਜਦੋਂ ਫਿਰ ਪੇਪਰ ਲਏ ਸਾਡੇ ਤੋਂ ਵੀ ਜਿਹਦੀ ਜ਼ਮੀਨ ਹੈ ਦੱਸੋ।
ਹੂੰ। ਹੂੰ।
ਜ਼ਮੀਨ ਦੱਸੀ ਫਿਰ।
ਹੂੰ।
ਫਿਰ ਹੌਲੀ ਹੌਲੀ ਅਲਾਟਮੈਂਟ ਹੋਈਆਂ।
ਹੂੰ।
ਜਿਨ੍ਹਾਂ ਦੀ ਅਲਾਟਮੈਂਟ ਹੋ ਗਈ, ਉਹਨਾਂ ਦੀ ਤਾਂ ਰਹਿ ਗਈ।
ਹੂੰ। ਹੂੰ।
ਉਹਨਾਂ ਦੇ ਜਿਹੜੇ ਫਰਜ਼ੀ ਮਿਲੇ ਸੀ ਬਿਨਾਂ ਲਾ ਮ- ਮ- ਜ਼ਮੀਨ ਤੋਂ, ਉਹਨਾਂ ਦੀ ਕੱਟੀ ਗਈ।
ਹੂੰ। ਹੂੰ। ਤੇ ਬਾਪੂ ਜੀ, ਜਿਹੜੀਆਂ ਜਮ੍ਹਾਂ ਬੰਦੀਆਂ ਫਰਦਾਂ ਲਿਆਂਦੀਆਂ ਉਧਰੋਂ, ਉਹ ਤੁਸੀਂ ਲੈ ਕੇ ਆਏ ਕਿ ਸਰਕਾਰ ਨੇ ਆਪ ਮੰਗਾਈ?
ਨਾ ਨਾ, ਉਹ ਸਰਕਾਰ ਨੇ ਆਪ ਲਈ।
ਉਹ ਆਪ ਲਈ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਉਨੀ ਜ਼ਮੀਨ ਸੀ ਇਹਨਾਂ ਦੀ।
ਹਾਂ ਹਾਂ, ਉਹ ਪਿੰਡ ਲਿਖ ਕੇ ਦਿੱਤਾ, ਸਾਰਾ ਕੁਝ ਦਿੱਤਾ।
ਅੱਛਾ। ਹਾਂ।
ਉਹ ਨਾ ਉਧਰੋਂ ਉਧਰੋਂ ਉਹ ਜਾਣਾ ਹੁਣ ਬਣਿਆ ਰਿਹਾ ਨਾ ਉਹਨਾਂ ਨੂੰ ਗੌਰਮੈਂਟ ਦਾ।
ਅੱਛਾ। ਹਾਂ।
ਅੱਛਾ, ਇੱਧਰ ਆ ਕੇ ਮੁੜ ਕੇ ਤੁਹਾਨੂੰ ਇਸ ਪਿੰਡ ਦੇ ਵਿੱਚ ਪੱਕੀ ਅਲਾਟਮੈਂਟ ਹੋ ਗਈ?
ਪੱਕੇ ਲਾ।
ਅੱਛਾ।
ਹਾਂ।
ਤੇ ਬਾਪੂ ਜੀ, ਪੜ੍ਹੇ ਕਿੰਨੀਆਂ ਤੁਸੀਂ?
ਅਨਪੜ੍ਹ।
ਅੱਛਾ, ਸਕੂਲ ਗਏ ਹੀ ਨਹੀਂ?
ਨਾ।
ਫਿਰ ਉਧਰ ਜਦੋਂ ਚੌਦਾਂ ਸਾਲ ਦੀ ਤੁਹਾਡੀ ਉਮਰ ਸੀ, ਉਦੋਂ ਉੱਥੇ ਕੀ ਕਰਦੇ ਸੀ?
ਉਦੋਂ ਜਿਹੜੇ ਸਾਡੇ ਨਾਲ ਦੇ ਸੀ ਨਾ ਕਾਮੀ, ਉਦੋਂ ਮਦਰਸੇ ਹੁੰਦੇ ਸੀ।
ਅੱਛਾ, ਮਦਰਸੇ, ਹਾਂ।
ਭਾਈ ਗੁਰਦੁਆਰੇ ਜਾਂ ਮਸੀਦੇ।
ਹਾਂ।
ਉਦੋਂ ਉਹ ਉਹ ਪੜ੍ਹਾ- ਪੜ੍ਹਾਈ ਹੁੰਦੀ ਸੀ।
ਅੱਛਾ।
ਉਦੋਂ ਜਿਹੜੇ ਮੇਰੇ ਨਾਲ ਦੇ ਪੜ੍ਹਦੇ ਸੀ, ਉਹ ਸੱਤਵੀਂ ਚ ਪੜ੍ਹਦੇ।
ਨਹੀਂ, ਤੁਸੀਂ ਫਿਰ ਉੱਥੇ ਕੀ ਡੰਗਰ ਚਾਰਦੇ ਸੀ, ਵਾਹੀ ਵੂਹੀ ਕਰਦੇ ਸੀ? ਤੁਸੀਂ ਉੱਥੇ ਕੀ ਕਰਦੇ ਸੀ?
ਵਾਹੀ ਕਰਦੇ ਸੀ।
ਅੱਛਾ।
ਡੰਗਰ ਡੰਗਰ ਵੀ ਝਲਾਰ ਵਾਹੁੰਦੇ ਸੀ।
ਅੱਛਾ।
ਦੋ ਦਿਨ ਤੇ ਦੋ ਰਾਤਾਂ ਸਾਡੀ ਵਾਰੀ ਸੀ।
ਹਾਂ।
ਝਲਾਰ ਦੀ।
ਹੂੰ।
ਉਹ ਵੀ ਵਾਹੁਣੀ, ਫਿਰ ਪੈਲੀ ਵੀ ਬੀਜਣੀ।
ਹੂੰ। ਹੂੰ।
ਉਹ ਇੱਕ ਮੁਸਲਮਾਨਾਂ ਦੀ ਜੋਗ ਸੀ ਸਾਡੇ ਨਾਲ, ਉਹ ਮੁਹੰਮਦ ਸੀ ਤੇ ਮੰਨਾ ਸੀ ਜਿਹੜੇ,
ਹੂੰ। ਹੂੰ। ਹੂੰ।
ਉਹ ਸਾਡੇ ਨਾਲ ਹੀ ਸੀ।
ਫਿਰ ਉਧਰ ਕੋਈ ਤੁਹਾਡੇ ਯਾਰ ਬੇਲੀ ਤਾਂ ਹੋਣੇ ਹੀ ਆ ਪਾਸੇ ਪਾਸੇ ਪਿੰਡਾਂ 'ਚ।
ਯਾਰ ਬੇਲੀ ਯਾਰ ਬੇਲੀ ਕੀ ਹੋਣਾ ਹੈ? ਸਾਡੇ ਸਾਡੇ ਕੋਈ ਮੁਸਲਮਾਨ ਤਾਂ ਵਿਚਾਰੇ ਦੋ ਹੀ ਸੀ ਤੇ ਉਹਨਾਂ ਦੇ ਜਵਾਕ ਉਹਨਾਂ ਦੇ ਜਵਾਕ ਨਹੀਂ ਸੀ ਹੈਗਾ।
ਇਹ ਪਾਸੇ ਪਿੰਡਾਂ ਦੇ ਵਿੱਚ ਹੀ ਬਣ ਜਾਂਦੇ ਆ। ਅੱਛਾ।
ਕੁੜੀ ਇੱਕ ਹੈਗੀ ਸੀ ਛੋਟੀ ਜਿਹੀ।
ਅੱਛਾ।
ਤੇ ਉਹ ਪਿੰਡ ਪਿੰਡ ਚ ਲੱਗ ਯਾਰ ਬੇਲੀ ਹੁੰਦੇ ਆ।
ਹਾਂ।
ਪਿੰਡ ਸਾਡਾ ਹੈਗਾ ਨਹੀਂ ਸੀ, ਝਲਾਰ ਤੇ ਰਹਿੰਦੇ।
ਅੱਛਾ।
ਜਿਵੇਂ ਹੁਣ ਬਾਹਰ ਰਹਿੰਦੇ ਆ ਟਾਹਣੀ ਦੇ।
ਫਿਰ ਜਿਹੜੇ ਉਹ ਦੋ ਮੁਸਲਮਾਨ ਸੀ, ਉਹਨਾਂ ਨੇ ਕੋਈ ਚੀ- ਚਿੱਠੀ ਚੀਰਾ ਤੁਹਾਨੂੰ ਬਾਅਦ ਚ ਪਾਇਆ?
ਨਾ, ਵਿਚਾਰਾ ਕੁਛ ਨਹੀਂ, ਕੁਛ ਨਹੀਂ ਪਾਇਆ। ਉਹਨਾਂ ਨੂੰ ਜਿਹੜਾ ਦੇ ਗਿਆ ਸੀ ਕੁੰਜੀਆਂ, ਉਹ ਵੀ ਖੋਹ ਲਈਆਂ ਉਹਨਾਂ ਤੋਂ।
ਹੂੰ। ਹੂੰ। ਅੱਛਾ, ਕੁੰਜੀਆਂ ਉਹਨਾਂ ਨੂੰ ਫੜਾਏ।
ਹਾਂ, ਕੁੰਜੀਆਂ ਉਹਨਾਂ ਘਰਾਂ ਦੀਆਂ ਉਹਨਾਂ ਨੂੰ ਫੜਾ।
ਅੱਛਾ, ਵੀ ਤੁਹਾਨੂੰ ਤਾਂ ਉਮੀਦ ਹੋਣੀ ਹੈ ਵੀ ਵਾਪਸ ਇੱਥੇ ਆਵਾਂਗੇ ਤੇ ਆ ਕੇ ਫੇਰ ਆਪਦਾ ਸਮਾਨ ਸਮੂਨ ਚੱਕਾਂਗੇ, ਕਿ ਉਮੀਦ ਮੁਕਾ ਕੇ?
ਜਿਹੜੀ ਜਿਹੜੀ ਸਾਡਾ ਪੋਸ਼ ਸੀ ਨਾ, ਉਹਨੂੰ ਤਾਂ ਉਮੀਦ ਹੈਗੀ ਸੀ।
ਹਾਂ। ਹੂੰ।
ਜਿਹੜਾ ਵੱਡਾ ਪੋਸ਼ ਸੀ ਨਾ, ਉਹਨਾਂ ਨੂੰ ਕੋਈ ਉਮੀਦ ਨਹੀਂ ਸੀ।
ਹੂੰ। ਅੱਛਾ।
ਜਦੋਂ ਅੱਧੋ ਅੱਧੀ ਹੋ ਗਿਆ, ਵੰਡ ਹੋ ਗਈ, ਤੇ ਫਿਰ ਉੱਥੇ ਜਾਣਾ ਕੀ ਲੈਣ ਸੀ?
ਹਾਂ। ਹਾਂ। ਅੱਛਾ, ਤੇ ਇੱਧਰ ਫਿਰ ਤੁਹਾਡੇ ਕਿੰਨੇ ਬੱਚੇ ਪੈਦਾ ਹੋਏ ਜੀ ਇੱਧਰ ਜੀ? ਵਿਆਹ ਇੱਧਰ ਹੋਇਆ ਕਿ ਉੱਧਰ ਹੀ ਹੋ ਗਿਆ?
ਨਾ, ਇੱਧਰ ਆ ਗਏ, ਛਪੰਜਾ ਚ ਵਿਆਹ ਹੋਇਆ।
ਛਪੰਜਾ 'ਚ ਵਿਆਹ ਹੋਇਆ।
ਛਪੰਜਾ ਜੂਨ ਚ।
ਅੱਛਾ, ਤੇ ਕਿੰਨੇ ਬੱਚੇ ਤੁਹਾਡੇ?
ਆ ਦੋ ਬੱਚੇ ਆ ਤੇ ਇੱਕ ਕੁੜੀ।
ਅੱਛਾ, ਤੇ ਸਾਰੇ ਵਧੀਆ ਸੁਖੀ ਜੀਵਨ ਬਤੀਤ ਕਰਦੇ ਆ?
ਹਾਂ, ਵਧੀਆ।
ਤੇ ਹੁਣ ਬਾਪੂ ਜੀ, ਜਿੱਦੇ ਪੰਦਰਾਂ ਅਗਸਤ ਆਉਂਦਾ, ਆਜ਼ਾਦੀ ਦਿਵਸ, ਬੜੇ ਜਸ਼ਨ ਮਨਾਏ ਜਾਂਦੇ ਆ, ਫਿਰ ਉਹਦੇ ਯਾਦ ਜੀ ਤਾਂ ਆਉਂਦੀ ਹੋਣੀ ਆ ਵੀ ਆਹ ਸੀਨ ਉਹ ਪੁਰਾਣਾ ਸਾਰਾ ਯਾਦ ਤਾਂ ਆਉਂਦਾ ਹੋਣਾ।
ਯਾਦ ਉਹ ਤਾਂ ਆਉਂਦਾ ਹੈ।
ਹੂੰ।
ਇਹ ਜਿਹੜਾ ਨਖਰੇ ਕਰਦੇ ਆ ਨਾ ਗੌਰਮੈਂਟ,
ਹਾਂ।
ਪਾਰਟੀਆਂ, ਇਹ ਨਹੀਂ ਇਹ ਨਹੀਂ ਆਉਂਦਾ।
ਹਾਂ। ਅੱਛਾ।
ਤੇ ਨਾ ਅਸੀਂ ਝੰਡਾ ਲਾਇਆ ਕਦੀ, ਨਾ ਲਾਉਣਾ।
ਹਾਂ। ਅੱਛਾ।
ਉਹ ਅਕਾਲੀ ਦਲ ਜਾਂ ਅਕਾਲੀ ਦਲ ਅਕਾਲੀ ਦਲ ਨੇ ਹੀ ਜਿੰਨੇ ਕਾਂਡ ਕਰਵਾਏ ਨੇ, ਅਕਾਲੀ ਦਲ ਨੇ ਕਰਵਾਏ।
ਅੱਛਾ। ਅੱਛਾ।
ਮਾਸਟਰ ਤਾਰਾ ਸਿੰਘ ਨੇ ਕਰਵਾਇਆ, ਭਿੰਡਰਾਂ ਵਾਲੇ ਨੇ ਕਰਵਾਇਆ।
ਹਾਂ। ਹਾਂ।
ਭਿੰਡਰਾਂ ਵਾਲੇ ਦਾ ਕੋਈ ਮੁਕੱਦਮਾ ਨਹੀਂ ਸੀ।
ਅੱਛਾ।
ਤੇ ਉਹ ਪੇਸ਼ ਨਹੀਂ ਹੋਇਆ।
ਹੂੰ।
ਉਹ ਗੁਰਦੁਆਰੇ ਬਹਿੰਦਾ ਜਾ ਕੇ, ਜਿਹੜਾ ਉਹਨਾਂ ਦੀ ਗੋਲੀ ਮਾਰਦੇ।
ਹਾਂ। ਹਾਂ।
ਜਿੰਨੇ ਕਾਂਡ ਕਰਵਾਇਆ ਸਾਰੇ ਅਕਾਲੀਆਂ ਨੇ ਕਰਵਾਇਆ।
ਅੱਛਾ, ਤੇ ਤੁਸੀਂ ਫਿਰ ਵੀ ਅਕਾਲੀ ਦਲ 'ਚ ਹੀ ਹੈ?
ਹਾਂ ਹਾਂ।
ਤੁਸੀਂ ਅਕਾਲੀ ਦਲ 'ਚ ਹੀ ਹੈ?
ਅਕਾਲੀ ਦਲ ਚ ਹੀ ਹਾਂ।
ਅੱਛਾ, ਹੁਣ ਵੀ?
ਕਿੱਧਰ ਜਾਈਏ?
ਅੱਛਾ।
ਅਕਾਲੀ ਦਲ ਚ ਹੀ ਹਾਂ।
ਅੱਛਾ, ਹੁਣ ਮਤਲਬ ਬਾਪੂ ਜੀ ਜਾ ਕਰਦਾ ਵੀ ਜਿਵੇਂ ਜਥੇ ਜਾਂਦੇ ਆ ਇੱਧਰ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਇਹ ਜਥੇ ਜਾਂਦੇ ਆ, ਵੀ ਤੁਹਾਡਾ ਜੀ ਕਿਉਂ ਨਹੀਂ ਕਰਦਾ ਵੀ ਆਪਾਂ ਵੀ ਜਾ ਕੇ ਉੱਧਰ ਵੇਖ ਕੇ ਆਈਏ?
ਨਨਕਾਣਾ ਸਾਹਿਬ ਆਪਾਂ ਗੁਰਦੁਆਰਾ ਸਾਹਿਬ ਹੈ।
ਹੂੰ।
ਉਹ ਇਹ ਕਿਸੇ ਦੇ ਮੱਥਾ ਟੇਕ ਲਓ,
ਹੂੰ।
ਬਰਾਬਰ ਹੀ ਹੈ।
ਹੂੰ।
ਤੇ ਗੁਰੂਆਂ ਦਾ ਨਾਂ ਲੈਣਾ, ਕਿਸੇ ਦਾ ਨਾਮ ਲੈ ਲੈ ਲਓ, ਪੜ੍ਹ ਲਓ, ਪੜ੍ਹ ਲਓ।
ਉਦੋਂ ਤੁਸੀਂ ਹਾਂ। ਉਦੋਂ ਤੁਸੀਂ ਲਾਹੌਰ ਸ਼ਹਿਰ ਵੇਖਿਆ? ਬੜਾ ਸੋਹਣਾ ਸ਼ਹਿਰ ਆ ਲਾਹੌਰ ਤਾਂ, ਵਿੱਚ ਅਨਾਰਕਲੀ ਹੈ।
ਲਾਹੌਰ ਅਸੀਂ ਉੱਤਰ ਕੇ ਨਹੀਂ ਵੇਖਿਆ, ਗੱਡੀ ਤੇ ਲੰਘੇ ਸੀ ਇੱਕ ਵਾਰ।
ਅੱਛਾ, ਉੱਤਰ ਕੇ ਨਹੀਂ ਵੇਖਿਆ?
ਨਾ।
ਅੱਛਾ, ਬਈ ਕਿੰਨੇ ਕਿੰਨੇ ਕੋਹ ਸੀ ਤੁਰ, ਕਿੰਨੇ ਮੀਲ ਸੀ?
ਉਹ ਬੜੇ ਸੀ ਸਾਡੇ ਤੋਂ।
ਹੂੰ।
ਇੱਥੋਂ ਕੋਟਲਾ ਦਾ ਕਿਸੇ ਨੂੰ ਗੱਡੀ ਚੜ੍ਹ ਕੇ ਲਾਹੌਰ ਜਾਈਦਾ ਸੀ।
ਅੱਛਾ।
ਲਾਹੌਰ ਦੂਰ ਸੀ।
ਅੱਛਾ, ਲਾਹੌਰ ਦੂਰ ਸੀ।
ਹਾਂ।
ਤੇ ਫਿਰ ਆਪਦਾ ਜਿਹੜਾ ਕਿ ਆ ਸੌਦਾ ਸੌਟਾ ਲਿਆਉਣਾ, ਇਹ ਫਿਰ ਨੇੜੇ ਸ਼ਹਿਰ ਤੋਂ ਲਿਆ?
ਇਹ ਨੇੜੇ ਸ਼ਹਿਰ ਤੋਂ ਲੈ ਆਉਂਦੇ ਸੀ।
ਅੱਛਾ।
ਸੌਦਾ ਉਦੋਂ ਕਿਹੜਾ ਹੁੰਦਾ ਸੀ?
ਹੂੰ। ਫਿਰ
ਦੁੱਧ ਦੁੱਧ ਹੁੰਦਾ ਸੀ।
ਹਾਂ।
ਉਹ ਮੱਝਾਂ ਘਰੇ ਰੱਖ ਲੈਂਦੇ ਸੀ ਲੋਕ।
ਹੂੰ।
ਤੇ ਜਾਂ ਕਣਕ ਦੀ ਰੋਟੀ ਹੁੰਦੀ ਸੀ।
ਫਿਰ ਇੱਧਰ ਗੌਰਮੈਂਟ ਨੇ ਕੋਈ ਤੁਹਾਡੀ ਮਦਦ ਕੀਤੀ ਥੋੜੀ ਬਹੁਤੀ?
ਗੌਰਮੈਂਟ ਨੇ ਨਹੀਂ ਕੀਤੀ, ਸਾਡੀ ਮਦਦ ਕੀਤੀ ਜਿਹੜਾ ਭਾਈ ਕੇਰੇ ਵਾਲਾ ਦਲੀਪ ਸਿੰਘ ਸੀ ਨਾ,
ਹੂੰ।
ਦੋ ਭਰਾ ਸੀ ਉਹ।
ਹਾਂ।
ਭਾਈ ਕੇਰਾ ਸੁਣਿਆ ਨਾ ਤੁਸੀਂ?
ਸੁਣਿਆ ਸੁਣਿਆ।
ਉਹਨਾਂ ਨੇ ਕੀਤੀ।
ਅੱਛਾ।
ਤੇ ਇੱਕ ਸ- ਸ- ਆਪਣਾ ਮਾਣੇ ਖੇੜੇ ਦਾ ਸੀ ਸਰਦਾਰ ਕਰਤਾਰ ਸਿੰਘ, ਉਹਨੇ ਵੀ ਦਿੱਤੀ।
ਹੂੰ। ਹੂੰ। ਅੱਛਾ।
ਉਹਨੇ ਉਹਦੀ ਲਾਸ਼ ਚੋਂ ਗੁੱਗੂ ਗਿੱਲ।
ਅੱਛਾ।
ਬੜੋਤਰ ਵਾਲਾ।
ਅੱਛਾ।
ਗੁੱਗੂ ਗਿੱਲ ਉਹਦੀ ਲਾਸ਼ ਚੋਂ।
ਹਾਂ।
ਉਹਨਾਂ ਨੇ ਦਿੱਤੀ।
ਅੱਛਾ, ਗੌਰਮੈਂਟ ਨੇ ਕੁਝ ਨਹੀਂ ਕੀਤਾ?
ਨਾ ਗੌਰਮੈਂਟ।
ਅੱਛਾ, ਤੇ ਹੁਣ ਬਾਪੂ ਜੀ ਫਿਰ ਦਿਲ ਜਿਹਾ ਤਾਂ ਬੜਾ ਖਰਾਬ ਹੁੰਦਾ ਹੋਣਾ ਜੇ ਕਿਤੇ ਸੀਨ ਉਹ ਯਾਦ ਆਉਂਦਾ ਹੋਣਾ, ਲਾਸ਼ਾਂ ਉੱਤੋਂ ਦੀ ਚੜ੍ਹ ਕੇ ਆਏ ਤੁਸੀਂ।
ਦਿਲ ਖਰਾਬ ਹੁੰਦਾ ਹੈ ਜਿਹੜਾ ਕਮਜ਼ੋਰ ਬੰਦਾ ਹੋਵੇ।
ਹਾਂ।
ਜਿਹਦੇ ਤੋਂ ਵਹੀਂ ਲੰਘੀਆਂ ਹੋਣ।
ਹਾਂ।
ਕਈ ਹਵਾਵਾਂ ਲੰਘੀਆਂ ਸਾਡੇ ਤੋਂ।
ਹੂੰ।
ਸਾਡਾ ਕੀ ਕਮਜ਼ੋਰ ਹੋਣਾ?
ਇਹ ਸਰਪੰਚ ਵੀ ਤੁਸੀਂ ਰਹੇ ਆ?
ਸਰਪੰਚ ਰਿਹਾ ਮੈਂ। ਮੈਂ ਮਲੋਟ ਵੀ ਲੜਿਆ ਸੀ ਤਰੇਹਠ ਚ ਇਲੈਕਸ਼ਨ।
ਅੱਛਾ।
ਉਦੋਂ ਪੰਚਾਇਤ ਇਕੱਠੀ ਹੁੰਦੀ ਸੀ।
ਅੱਛਾ।
ਉਦੋਂ ਪੰਜ ਸੌ ਅਠਤਾਲੀ ਪਈਆਂ ਸੀ ਨੱਥਾ ਸਿੰਘ ਨੂੰ।
ਅੱਛਾ।
ਬਜ਼ੁਰਗ ਨੱਥਾ ਸਿੰਘ ਸੀ।
ਹਾਂ।
ਉਹਨੇ ਬੜਾ ਕੰਮ ਕੀਤਾ ਸੀ ਮਲੋਟ ਦਾ।
ਹਾਂ। ਹੂੰ।
ਤੇ ਪੰਜ ਸੌ ਮੈਨੂੰ ਪਈ ਸੀ।
ਅੱਛਾ।
ਪੰਜ ਸੌ ਮਾਲਾ ਮਾਲਾ ਸਿੰਘ ਵਾਲਾ ਸੀ, ਉਹਨੂੰ ਮੇਰੇ ਨਾਲ ਪੰਜ ਘੱਟ ਪਈਆਂ।
ਹਾਂ।
ਤਿੰਨ ਸੌ ਸੱਤਰ ਪਈਆਂ ਸੀ।
ਹੂੰ।
ਆਪਣੇ ਨੂੰ ਕਰਮਚੰਦ ਨੂੰ।
ਹੂੰ। ਇੱਥੇ ਫਿਰ ਕਿੰਨੇ ਵਾਰ ਕਿੰਨੇ ਪਲਾਟ ਰਹੇ ਆ ਤੁਸੀਂ ਸਰਪੰਚ?
ਇੱਥੇ ਮੈਂ ਬਹੱਤਰ ਤੋਂ ਤਿਰਾਸੀ ਤੱਕ ਰਿਹਾ।
ਅੱਛਾ, ਬਹੱਤਰ ਤੋਂ ਤਿਰਾਸੀ ਤੱਕ।
ਹਾਂ ਹਾਂ।
ਹਾਂ, ਦੋ ਪਲਾਟ ਹੀ ਹੋ ਗਏ ਫਿਰ ਤਾਂ ਪੰਜ ਪੰਜ ਸਾਲਾਂ ਦੇ।
ਹਾਂ ਹਾਂ।
ਠੀਕ ਹੈ। ਇਹ ਸਨ ਜੀ ਬਾਪੂ ਜੀ ਸਰਦਾਰ ਹਾਕਮ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਨੇ ਆਪਣੀ ਦਾਸਤਾਨ ਸਾਰੀ ਸਾਡੇ ਅੱਗੇ ਰੱਖੀ ਤੇ ਸਾਨੂੰ ਸੁਣਾਈ ਵੀ ਪੰਦਰਾਂ ਅਗਸਤ ਨੂੰ ਕਿਵੇਂ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਆ, ਤੇ ਸਾਡੇ ਵਾਸਤੇ ਕਹਿੰਦੇ ਵੀ ਨਹੀਂ, ਉਹ ਆਜ਼ਾਦੀ ਨਹੀਂ ਸੀ, ਬਰਬਾਦੀ ਸੀ, ਕਿਉਂਕਿ ਭਰੇ ਭੁਗਨੇ ਘਰ ਛੱਡ ਕੇ ਆਉਣਾ, ਫਸਲਾਂ ਲਹਿ ਲਹਿਰਾਉਂਦੀਆਂ ਛੱਡ ਕੇ ਆਉਣਾ ਬਹੁਤ ਔਖਾ, ਤੇ ਕਿਹੜੀਆਂ ਹਾਲਾਤਾਂ ਦੇ ਵਿੱਚ ਇਹ ਗੁਜ਼ਰੇ, ਉਹ ਸਾਰਾ ਕੁਝ ਇਹਨਾਂ ਨੂੰ ਦੱਸਿਆ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।